ਸਰਦਾਰ ਹਮੀਰ ਸਿੰਘ ਜੀ, ਜੇਕਰ ਪੰਥਕ ਧਿਰ ਦੇ ਹਵਾਲੇ ਨਾਲ ਦੇਖੀਏ, ਕੱਲ ਬੰਦੀ ਛੋੜ ਦਿਵਸ ਤੇ ਇੱਕ ਤਸਵੀਰ ਜਦੋਂ ਸਾਹਮਣੇ ਆਉਂਦੀ ਹੈ ਕੌਮ ਦੇ ਨਾਮ ਸੰਦੇਸ਼ ਵਾਲੀ, ਉਸ ਸਮੇਂ ਧਾਮੀ ਸਾਹਿਬ ਵੀ ਤੇ ਗਿਆਨੀ ਰਘਬੀਰ ਸਿੰਘ ਵੀ, ਗਿਆਨੀ ਸੁਲਤਾਨ ਸਿੰਘ ਹੋਰ ਵੀ ਉੱਥੇ ਖੜੇ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਇੱਕ ਚਰਚਾ ਤੁਰਦੀ ਹੈ ਕਿ ਵੀ ਕੀ ਸਾਰਾ ਕੁਝ ਸੈਟਲ ਹੋ ਰਿਹਾ, ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਸਵਾਲ ਇਹ ਖੜਾ ਹੋ ਗਿਆ ਕਿ ਕੀ ਅਕਾਲੀ ਦਲ ਬਾਦਲ ਧਿਰ ਮੈਨੇਜ ਕਰ ਗਈ ਕਿ ਹਾਂ ਜੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣ ਸਾਰੀਆਂ ਪੰਥਕ ਧਿਰਾਂ ਵੱਲੋਂ ਪ੍ਰਮਾਣਿਤ ਜਥੇਦਾਰ ਬਣਨ ਜਾ ਰਹੇ ਨੇ? ਕੀ ਹੁਣ ਮਾਨਤਾ ਮਿਲੇਗੀ? ਕੀ ਨਵੇਂ ਸਿਰੇ ਤੋਂ ਕੋਈ ਦਸਤਾਰਬੰਦੀ ਦੀ ਪਹਿਲਕਦਮੀ ਹੋਏਗੀ? ਕੀ ਗੱਲ ਉਧਰ ਨੂੰ ਤੁਰ ਪਈ ਹੈ, ਜਾਂ ਫਿਰ ਮਤਲਬ ਕਿ ਇਹ ਸਿਰਫ ਕੱਲ ਦਾ ਇੱਕ ਦ੍ਰਿਸ਼ ਸੀਗਾ ਤੇ ਉਹ ਤੋਂ ਬਾਅਦ ਚੈਪਟਰ ਫਿਰ ਉੱਥੇ ਦੀ ਉੱਥੇ ਹੀ ਖੜਾ ਰਹੇਗਾ? ਕਿੱਧਰ ਨੂੰ ਜਾ ਰਹੀ ਹੈ ਜੀ ਇਹ ਕਹਾਣੀ?
ਸਵਾਲ ਇਹ ਹੈ ਕਿ ਜੇ ਜਿਹੜੀ ਖਾਸ ਤੌਰ ਤੇ ਅਕਾਲੀ ਸਿਆਸਤ ਦੇ ਵਿੱਚ ਜਦੋਂ ਇੱਕ ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਲਗਾਤਾਰ ਕਿ ਸਾਡਾ ਤਾਂ ਧਰਮ ਤੇ ਰਾਜਨੀਤੀ ਇਕੱਠਾ ਹੈ ਸਾਡਾ, ਕਿਉਂਕਿ ਮੀਰੀ ਪੀਰੀ ਦਾ ਸੰਕਲਪ ਹੈ, ਫਿਰ ਉਹ ਗੱਲ ਅਕਾਲ ਤਖਤ ਸਾਹਿਬ ਤੇ ਜਾਂਦੀ ਹੈ, 2 ਦਸੰਬਰ ਦਾ ਇੱਕ ਹੁਕਮਨਾਮਾ ਹੁੰਦਾ ਹੈ, ਪੁਰਾਣੇ ਜਿੰਨੀਆਂ ਵੀ ਕੀਤੀਆਂ ਗਈਆਂ ਗੱਲਾਂ ਨੇ ਉੱਥੇ ਖੜ ਕੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਇਹ ਗੱਲ ਪ੍ਰਵਾਨ ਕਰਦੇ ਨੇ ਕਿ ਆਹ ਗਲਤੀ ਹੋਈ, ਆਹ ਗਲਤੀ ਹੋਈ, ਜਿਹੋ ਜਿਹਾ ਜਿਹੜਾ ਦ੍ਰਿਸ਼ ਸਾਰਿਆਂ ਨੇ ਦੁਨੀਆ ਭਰ ਦੇ ਵਿੱਚ ਦੇਖਿਆ। ਉਦੋਂ ਬਾਅਦ ਇਹ ਲੱਗਦਾ ਸੀ ਕਿ ਅਕਾਲੀ ਸਿਆਸਤ ਦੇ ਵਿੱਚ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਨਵਾਂਪਣ, ਕੁਝ ਨਿਵੇਕਲਾ ਸ਼ਾਇਦ ਸੰਭਵ ਹੋਵੇ, ਕੋਈ ਚੀਜ਼ ਬਦਲੇ ਥੋੜੀ ਬਹੁਤ, ਥੋੜੀ ਇਖਲਾਕ ਦਾ ਐਂਗਲ ਆਏ, ਬਾਕੀ ਦੀਆਂ ਚੀਜ਼ਾਂ ਹੋਣ, ਜੋ ਵੀ ਚੀਜ਼ਾਂ ਇਸ ਲੈਵਲ ਤੇ ਗੱਲ ਕਰਦੇ। ਪਰ ਚਲਦੇ ਚਲਦੇ ਉਸੇ ਦੇ ਹੀ ਇੱਕ ਮਾਹੌਲ ਇਹੋ ਜਿਹਾ ਬਣਿਆ ਕਿ ਨਹੀਂ, ਕੁਝ ਇੱਥੇ ਬਹੁਤਾ ਨਹੀਂ ਬਦਲਣ ਲੱਗਿਆ ਕੁਝ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਫਿਰ ਇੱਕ ਗੱਲ ਕੀਤੀ ਕਿ ਪੋਲੀਟੀਕਲੀ ਸਾਡੇ ਲਈ ਤਾਂ ਠੀਕ ਨਹੀਂ ਹੈ। ਉਹਨਾਂ ਨੇ ਜਿਹੜੀ ਨਿੱਜੀ ਰੂਪ ਦੇ ਵਿੱਚ ਧਾਰਮਿਕ ਤਨਖਾਹ ਦੀ ਗੱਲ ਸੀਗੀ ਉਹ ਤਾਂ ਪੂਰੀ ਕੀਤੀ, ਪਰ ਜਦੋਂ ਪੋਲੀਟੀਕਲੀ ਕੁਝ ਜਿਹੜੇ ਡੈਮੋਕ੍ਰੈਟਿਕ ਸਵਾਲ ਆਏ ਉਹਨਾਂ ਸਾਰੇ ਮਾਮਲਿਆਂ ਦੇ ਵਿੱਚ, ਵੱਖ-ਵੱਖ ਮਾਮਲਿਆਂ ਦੇ ਵਿੱਚ, ਜਿਹਦੇ 'ਚ ਉਹ ਜਿਹੜੇ ਸੁਧਾਰ ਲਹਿਰ ਸੀ ਪਹਿਲਾਂ, ਫਿਰ ਉਹ ਭੰਗ ਹੋ ਗਈ, ਹੁਣ ਉਸ ਤੋਂ ਬਾਅਦ ਅੱਗੇ ਗੱਲ ਹੋ ਗਈ, ਜਿਹਦੇ 'ਚ ਇਹ ਸੀ ਕਿ ਅਕਾਲੀ ਦਲ 'ਚ ਕਾਫੀ ਲੰਮੇ ਸਮੇਂ ਤੋਂ ਇੱਕ ਗੱਲ ਉੱਭਰਦੀ ਆ ਰਹੀ ਹੈ, ਇੱਕ ਗਰੁੱਪ ਉਭਾਰਦਾ ਰਿਹਾ, ਭਾਵੇਂ ਮੈਜੋਰਟੀ ਸੁਖਬੀਰ ਸਿੰਘ ਨਾਲ ਰਹੀ, ਕਿ ਪਿਛਲੇ 15 ਸਾਲ ਦੀ ਜਿਹੜੀ ਸਿਆਸਤ ਹੈ ਉਹਦੇ ਮੱਦੇਨਜ਼ਰ Sukhbir Singh Badal helm of affair ਰਹੇ ਨੇ, ਗਲਤੀਆਂ ਇਹਨਾਂ ਕਰਕੇ, ਲੋਕ ਨਾਰਾਜ਼ ਇਹਨਾਂ ਕਰਕੇ ਜ਼ਿਆਦਾ ਨੇ। ਇੱਕ ਵਾਰ ਉਹ ਪ੍ਰਧਾਨਗੀ ਛੱਡ ਦੇਣ, ਡੈਮੋਕ੍ਰੈਟਿਕਲੀ ਹੋਰ ਪ੍ਰਧਾਨ ਚੁਣ ਲਿਆ ਜਾਏ, ਫਿਰ ਹੌਲੀ ਹੌਲੀ ਪ੍ਰੋਸੈਸ ਸ਼ਾਇਦ ਕਿਸੇ ਹੋਰ ਪਾਸੇ ਵੱਲ ਪਾ ਜਾਏ। ਪਰ ਸੁਖਬੀਰ ਸਿੰਘ ਬਾਦਲ ਉਹਦੇ ਲਈ ਨਹੀਂ ਸੀ ਤਿਆਰ ਤੇ ਉਹਨਾਂ ਨੇ ਆਪਣਾ ਇੱਕ ਰਸਤਾ ਚੁਣ ਲਿਆ, ਉਹਨਾਂ ਨੇ ਆਪਣਾ ਅਕਾਲੀ ਦਲ ਬਣਾ ਲਿਆ। ਫਿਰ ਭਾਵੇਂ ਇਹ ਕਹੀ ਜਾਣ, ਵਿਰੋਧੀਆਂ ਨੇ ਕਿਹਾ ਕਿ ਜੀ ਇਹ ਫੇਕ ਮੈਂਬਰਸ਼ਿਪ ਕੱਟੀ ਗਈ, ਬਾਪੀ ਹੋ ਗਿਆ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਤਾ, ਉਹਨਾਂ ਨੇ ਆਪਣੀ ਵਰਕਿੰਗ ਕਮੇਟੀ ਵੀ ਨੋਮੀਨੇਟ ਕਰ ਲਈ, ਉਹਨਾਂ ਨੇ ਬਾਕੀ ਕੋਰ ਕਮੇਟੀ ਵੀ ਨੋਮੀਨੇਟ ਕਰ ਲਈ ਤੇ ਸਾਰੇ ਬੰਦੇ ਉਹ ਇੱਕ ਚੱਲ ਪਿਆ ਜੀ ਕੰਮ ਉਸ ਪੱਧਰ ਦੇ ਉੱਤੇ। ਪਰ 2 ਦਸੰਬਰ ਤੋਂ ਇੱਕ ਹੋਰ ਗੱਲ ਨਿਕਲੀ, ਜਿਹੜੀ 5 ਮੈਂਬਰੀ ਕਮੇਟੀ ਸੀ, ਉਹ 'ਚ ਇੱਕ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ। ਜਿਹੜਾ ਅਕਾਲੀ ਦਲ ਦੇ ਸੁਧਾਰ ਦੀ ਲਹਿਰ ਸੀ ਉਹ ਨਵੇਂ ਅਕਾਲੀ ਦਲ ਦੇ ਰੂਪ ਦੇ ਵਿੱਚ ਸਾਹਮਣੇ ਦਿਖਾਈ ਦੇਣ ਲੱਗੀ, ਜਿਹਦੇ ਚੋਂ ਗਿਆਨੀ ਹਰਪ੍ਰੀਤ ਸਿੰਘ ਬਣ ਗਏ ਪ੍ਰਧਾਨ।
ਉਹ ਕਹਿੰਦੇ 15 ਲੱਖ ਮੈਂਬਰਸ਼ਿਪ ਕੱਟੀ ਹੈ। ਹੁਣ ਉਹਨਾਂ ਨੇ ਵੀ ਇੱਕ ਆਪਣਾ ਪੂਰਾ ਪੈਰਾਫਰਨੇਲੀਆ, ਸਾਰੇ ਅਹੁਦੇਦਾਰ ਐਲਾਨ ਤੇ ਕਾਫੀ ਜ਼ਿਆਦਾ, ਮੀਤ ਪ੍ਰਧਾਨ, ਜਨਰਲ ਸੈਕਟਰੀ, ਬਾਕੀ ਵਰਕਿੰਗ ਕਮੇਟੀ, ਇਹ ਸਾਰਾ ਕੁਝ ਹੋ ਗਿਆ। ਇਹ ਚੱਲਦੇ ਪ੍ਰੋਸੈਸ 'ਚ 2 ਦਸੰਬਰ ਦੇ ਵਿੱਚ ਵਿੱਚ ਇਹ ਸਾਰਾ ਕੁਝ ਕਈ ਕੁਝ ਹੋ ਗਿਆ। ਪਰ ਜਦੋਂ ਤੋਂ ਅਹੁਦੇਦਾਰ ਐਲਾਨੇ ਗਏ, ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੀ ਇੱਕ ਸ਼ੇਪ ਜੀ ਬਣਦੀ ਨਜ਼ਰ ਆਉਂਦੀ ਹੈ, ਉਦੋਂ ਬਾਅਦ ਖਾਮੋਸ਼ੀ ਨਜ਼ਰ ਆਉਂਦੀ ਹੈ ਬਹੁਤੇ ਥਾਂ ਦੇ ਉੱਤੇ। ਕੋਈ ਪੋਲੀਟੀਕਲ ਏਜੰਡਾ ਨਹੀਂ ਦੇ ਪਾਇਆ ਇਹ ਗਰੁੱਪ, ਕੋਈ ਉਹਦੇ ਤੇ ਐਕਸ਼ਨ ਪ੍ਰੋਗਰਾਮ ਨਹੀਂ ਦੇ ਪਾਏ ਇਸ ਗਰੁੱਪ ਦੇ ਵੱਲੋਂ ਕਿ ਇੱਕ ਅਲਟਰਨੇਟਿਵ ਪਾਰਟੀ ਹੈ, ਨਜ਼ਰ ਆਵੇ ਕਿ ਉਹ ਵਿਚਰ ਰਹੀ ਹੈ ਲੋਕਾਂ ਦੇ ਵਿੱਚ, ਅਲੱਗ-ਅਲੱਗ ਏਜੰਡੇ। ਭਾਵੇਂ ਮਤੇ ਪਾਏ ਸੀ ਕੁਝ, ਫੈਡਰਲਿਜ਼ਮ ਦਾ ਮਤਾ ਪਾਇਆ, ਹੋਰ ਮਤੇ ਪਾਏ ਜਦੋਂ ਇਹਨਾਂ ਦਾ ਇਜਲਾਸ ਸੀ। ਉਦੋਂ ਬਾਅਦ ਇੱਥੋਂ ਤੱਕ ਚਲੇ ਗਏ ਸਗੋਂ ਜਿਹੜੇ ਅਹੁਦੇਦਾਰ ਬਣਾਏ, ਜਿਹੜੇ ਵੀ ਸਰਪ੍ਰਸਤ ਬਣਾਏ, ਉਹਨਾਂ ਦੀ ਅੱਜ ਤੱਕ ਇੱਕ ਮੀਟਿੰਗ ਵੀ ਨਹੀਂ ਹੋ ਪਾਈ। ਉਹਨਾਂ ਦੀ ਵੀ ਮੀਟਿੰਗ ਅੱਗੇ ਕੀ ਕਰਨਾ ਉਹ ਅਲੱਗ ਗੱਲ ਹੈ। ਤੇ ਹੁਣ ਇੱਕ ਕੱਲ ਨੂੰ ਸ਼ਾਇਦ ਜੰਡਿਆਲੇ ਦੇ ਵਿੱਚ ਮੀਟਿੰਗ ਕਰ ਰਹੇ ਨੇ ਕਿ ਇਹ ਐਸਜੀਪੀਸੀ ਦੀ ਜਿਹੜੀ 3 ਨਵੰਬਰ ਨੂੰ ਚੋਣ ਆ, ਇਹ ਲੜਨੀ ਹੈ ਜਾਂ ਨਹੀਂ ਲੜਨੀ। ਕੁਝ ਇਹ ਵੀ ਹੈ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕੀ ਰੋਲ ਨਿਭਾਉਣਾ ਹੈ। ਤੇ ਇੱਕ ਪਾਸੇ ਅੱਧੇ ਇੱਕ ਰਾਏ ਇਹ ਹੈ ਕਿ ਨਹੀਂ ਜੀ, ਇਹ ਫਿਰ ਵਾਰਸ ਪੰਜਾਬ ਦੇ ਜਥੇਬੰਦੀ ਮਜ਼ਬੂਤ ਹੋ ਜੂ, ਨਾ ਲੜੀ ਜਾਏ। ਦੂਜੀ ਇਹ ਹੈ ਵੀ ਜੇ ਸਪੋਰਟ ਹੀ ਕਰਤੀ ਤਾਂ ਚੱਜ ਨਾਲ ਕਰੋ, ਤੁਹਾਡਾ ਦਮ ਖਮ ਦੇ ਕੇ। ਅਜੇ ਉਹਨਾਂ ਦੀ ਸਹਿਮਤੀ ਉਸ ਪੱਧਰ ਦੇ ਉੱਤੇ ਬਣਨੀ ਹੈ, ਕਿੰਨੇ ਜ਼ੋਰ ਨਾਲ ਕੀ ਹੈ। ਮਤਲਬ ਉਹ ਅਜੇ ਆਪਣੇ ਜਿਹੜੇ ਵਿਚਾਰਕ ਵਖਰੇਵੇਂ ਜਾਂ ਸ਼ਖਸੀਅਤਾਂ ਦੇ ਮਾਮਲੇ ਹੁੰਦੇ ਨੇ, ਉਹਨੂੰ ਕਿਉਂਟਣ 'ਚ ਹੀ ਲੱਗਿਆ। ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਸਿੰਗਲ ਕਮਾਂਡ ਟਾਈਪ ਹੈ, ਨਾਲ ਤਾਂ ਕੋਈ ਇਹੋ ਜਿਹੇ ਤਾਂ ਹੈ ਨਹੀਂ ਜਿਹੜੇ ਡਿਫਰੈਂਸ ਰੱਖਣ ਵਾਲਾ ਕੋਈ ਗੱਲ ਹੋਵੇ ਜਾਂ ਆਪਾਂ ਇਹ ਕਰਦਿਆਂ ਨੇ, ਉਹਨਾਂ ਨੇ ਵੱਖ-ਵੱਖ ਜਥੇਬੰਦੀਆਂ ਕੋਲ ਜਾ ਕੇ ਵੱਖ-ਵੱਖ ਮਾਮਲਿਆਂ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਇਸ ਕੰਮ ਲਈ ਉਹਨਾਂ ਨੇ ਲਾਇਆ ਹੋਇਆ ਸੀ ਸਾਰਿਆਂ ਨੂੰ। ਜਦੋਂ ਕੱਲ ਸੰਦੇਸ਼ ਦਿੰਦੇ ਨੇ ਜਥੇਦਾਰ ਗੜਗੱਜ ਪਹਿਲੀ ਵਾਰ, ਇਹ ਤੋਂ ਪਹਿਲਾਂ ਸੰਦੇਸ਼ਾਂ ਦੇ ਬਾਰੇ ਚ ਵੀ ਇਹ ਨਜ਼ਰ ਆਉਂਦਾ ਸੀ ਵੀ ਸ਼ਾਇਦ ਜਥੇਦਾਰ ਨੂੰ ਸੰਦੇਸ਼ ਨਹੀਂ ਦੇਣ ਦੇਣਗੇ। ਇਹਦੇ ਦੌਰਾਨ ਤਿੰਨੋਂ ਜਥੇਦਾਰ ਅਲੱਗ ਨੇ। ਪਹਿਲਾਂ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੇ ਸਟੇਜ ਸੈਕਟਰੀ ਕੀਤੀ ਤੇ ਗਿਆਨੀ ਰਘਬੀਰ ਸਿੰਘ ਨੇ ਉਦੋਂ ਪਹਿਲਾਂ ਗੁਰਮਤ ਵਿਚਾਰ ਕੀਤੀ ਤੇ ਉਦੋਂ ਬਾਅਦ ਜਥੇਦਾਰ ਅਕਾਲ ਤਖਤ ਨੇ ਸੰਦੇਸ਼ ਦਿੱਤਾ। ਸੀਕੁਐਂਸ ਚ ਬਿਠਾ ਤੇ ਉੱਥੇ ਲਿਜਾ ਕੇ ਬੰਦੇ। ਜਿਹੜੀ ਗੱਲ ਇਹ ਸੀ, ਜਿਹੜਾ ਗਿਆਨੀ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਨੂੰ ਇਹ ਕਹਿ ਕੇ ਜਥੇਦਾਰੀ ਤੋਂ ਹਟਾਇਆ ਕਿ ਤੁਸੀਂ ਅਯੋਗ ਹੋ, ਇਨਐਫੀਸ਼ੀਐਂਟ, ਨਹੀਂ ਰਨ ਕਰਨ ਦੇ ਕਾਬਲ, ਉਹ ਹੁਣ ਲੱਗਦਾ ਉਸ ਸਾਂਚੇ ਚ ਆ ਗਏ। ਉੱਥੇ ਨਿਹੰਗ ਸਿੰਘ ਜਥੇਬੰਦੀ ਵੀ ਬੈਠੀਆਂ ਸੀ, ਹਰਜਿੰਦਰ ਸਿੰਘ ਧਾਮੀ ਵੀ ਬੈਠੇ ਸੀ ਤੇ ਇਸੇ ਢੰਗ ਦੇ ਨਾਲ ਦਮਦਮੀ ਟਕਸਾਲ ਦੇ ਨੁਮਾਇੰਦੇ ਵੀ ਬੈਠੇ ਸੀ ਜਿਹੜੇ ਵਿਰੋਧ ਕਰ ਰਹੇ ਸੀ। ਇੱਕੋ ਟੈਕਨੀਕਲ ਗੱਲ ਹੋਈ ਕਿ ਜੀ ਹੋ ਸਕਦਾ ਹੈ ਅਜੇ ਵੀ ਸਰੋਪਾ ਜਿਹੜੇ ਨੇ ਉਹਨਾਂ ਨੂੰ ਉਹ ਗਿਆਨੀ ਰਘਬੀਰ ਸਿੰਘ ਨੇ ਦਿੱਤੇ, ਜਥੇਦਾਰ ਸੰਦੇਸ਼ ਦੇ ਕੇ ਚਲੇ ਗਏ। ਪਰ ਉਹ ਇੱਕ ਪ੍ਰੋਸੈਸ ਹੈ, ਸ਼ਾਇਦ ਜਿਹੜੇ ਮੈਨੇਜਰ ਹੁੰਦੇ ਨੇ, ਜੁਗਾੜੀ ਲੋਕ ਹੁੰਦੇ ਨੇ, ਉਹਨਾਂ ਨੂੰ ਸਮਝ ਆਉਂਦੀ ਹੁੰਦੀ ਹੈ ਕਿਵੇਂ ਪ੍ਰੋਸੈਸ ਫੋਲੋ ਕਰਨਾ ਹੈ ਉਹਦਾ, ਇੱਕੋ ਦਮ ਦੀ ਬਜਾਏ। ਹੁਣ ਇਹਨਾਂ ਨੇ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ 25 ਤਾਰੀਖ ਨੂੰ, ਐਸੇ ਨੂੰ 2-3 ਦਿਨ ਬਾਕੀ ਨੇ, ਇੱਕ ਸਮਾਗਮ ਰੱਖਿਆ, ਜਿਹੜੇ ਸਮਾਗਮ ਦੇ ਵਿੱਚ ਇਹ ਸੰਭਾਵਨਾ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਵੀ, ਅਲੱਗ-ਅਲੱਗ ਸੰਪਰਦਾਵਾਂ ਵੀ ਦਸਤਾਰਾਂ ਲੈ ਕੇ ਆਉਣਗੀਆਂ। ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੀ ਉਹਨਾਂ ਦੇ ਵਿੱਚ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ ਕਿ ਮਾਨਤਾ ਨਹੀਂ ਜਥੇਦਾਰ ਨੂੰ ਜੇ ਬਾਕੀ ਨਹੀਂ, ਇੱਕ ਲੈਜੀਟੀਮੇਸੀ ਦੇਣ ਲਈ, ਵਾਜਬੀਅਤਾ ਦੇਣ ਲਈ। ਇਹਦਾ ਮਤਲਬ ਜਿਹੜਾ ਪਹਿਲਾ ਕੰਮ ਹੋਇਆ ਸੀ 10 ਮਾਰਚ ਨੂੰ, 7 ਮਾਰਚ ਨੂੰ ਇਹ ਜਥੇਦਾਰ ਕੱਢੇ ਗਏ, 10 ਮਾਰਚ ਨੂੰ 11 ਵਜੇ ਰੱਖਿਆ ਸੀ, ਜਦ ਨੂੰ ਬੰਦੇ ਪਹੁੰਚੇ ਨਿਹੰਗ ਸਿੰਘ ਤੇ ਬਾਕੀ ਇਹਨਾਂ ਨੇ 2:30-3 ਵਜੇ ਹੀ, ਜਿਹਨੂੰ ਕਿਹਾ ਜਾਂਦਾ ਚੋਰੀ ਚੋਰੀ ਕਰ ਲਿਆ, ਬਿਨਾਂ ਦਸਤਾਰਾਂ ਲਏ ਤੇ ਜਥੇਦਾਰ ਸਾਹਿਬ ਥਾਪ ਤੇ। ਹੁਣ ਉਹ ਲਗਭਗ 6 ਮਹੀਨਿਆਂ ਦੇ ਪੀਰੀਅਡ ਦੇ ਵਿੱਚ ਜਥੇਦਾਰ ਉਹਨਾਂ ਦੀ ਲੈਜੀਟੀਮੇਟ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ, ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾਣਗੀਆਂ। ਤਾਂ 2 ਦਸੰਬਰ ਦਾ ਜਿਹੜਾ ਹੁਕਮਨਾਮਾ, ਜਿਹੜਾ ਅਕਾਲੀ ਸਿਆਸਤ ਦੇ ਵਿੱਚ ਵੀ, ਅਕਾਲੀ ਧਾਰਮਿਕ ਸੰਸਥਾਵਾਂ ਦੇ ਵਿੱਚ ਵੀ ਇੱਕ ਨਵੀਂ ਡਿਬੇਟ ਲੈ ਕੇ ਆਇਆ ਸੀ, ਕੀ ਇਹ ਸਾਈਕਲ ਪੂਰਾ ਹੋ ਗਿਆ? ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਕੱਲ ਤੋਂ ਲੈ ਕੇ ਅੱਜ ਤੱਕ ਕੋਈ ਬਿਆਨ ਨਜ਼ਰ ਨਹੀਂ ਆਇਆ ਕਿ ਉਹਨੂੰ ਕੋਈ ਗੱਲ ਕਰਦੇ ਨਜ਼ਰ ਆਏ ਹੁਣ ਇਸ ਮਾਮਲੇ 'ਚ। ਜਦੋਂ ਇਹ ਮੁੱਦਾ ਲੈ ਕੇ ਚੱਲੇ ਸੀ ਕਿ ਪੁਰਾਣੇ ਜਥੇਦਾਰਾਂ ਦਾ ਜਿਹੜਾ ਮਤਲਬ ਇੱਜ਼ਤ ਬਹਾਲੀ ਕਰਨੀ ਹੈ, ਪਹਿਲਾਂ ਉਹ ਕਰੋ ਫਿਰ ਬਾਕੀ ਦੇਖਾਂਗੇ, ਜਾਂ ਜਥੇਦਾਰ ਲਾਉਣ ਤੇ ਹਟਾਉਣ ਦੇ ਵਿਧੀ ਵਿਧਾਨ ਬਣਾਉਣੇ ਨੇ, ਉਹ ਤਾਂ ਇੱਕ ਕਮੇਟੀ ਬਣਾਈ ਸੀ, ਉਹਦੀ ਮੀਟਿੰਗ ਹੀ ਨਹੀਂ ਹੋਈ ਮੁੜ ਕੇ, ਜਿਹੜੀ ਕਮੇਟੀ ਬਣਾਈ ਤੇ ਕਮੇਟੀ ਬਣਾ ਕੇ ਛੱਡ ਦਿੱਤੀ ਗਈ। ਇਸ ਕਰਕੇ ਇਹ ਸਵਾਲ ਹੈ, ਇਹ ਟੋਟਲ ਪਾਵਰ ਸਟਰਕਚਰ ਦੇ ਸਵਾਲ ਬਣ ਗਏ ਹੁਣ, ਜਿਹੜੇ ਵੈਲਿਊ ਸਿਸਟਮ ਦੇ, ਕਿਹੜੀ ਸੰਸਥਾ ਦੀ ਮੰਨਣੀ ਹੈ ਕਿਹੜੀ ਦੇ ਨਹੀਂ, ਇਹ ਸੈਕੰਡਰੀ ਰਹਿ ਗਏ। ਔਰ ਜਿਹੜੀ ਦਾ ਖਿਡਾਰੀ ਸੁਖਬੀਰ ਸਿੰਘ ਬਾਦਲ ਹੈ, ਆਪਣੇ ਢੰਗ ਦੇ ਨਾਲ ਜਾ ਜਾ ਕੇ ਮਨਾਉਣ ਦਾ, ਉਹਦੇ ਕੋਲ ਲਾਲਚ ਦੇਣ ਦਾ, ਜਥੇਬੰਦ ਕਰਨ ਦਾ, ਜੇ ਉਹ ਇਹਨਾਂ ਨਾਲੋਂ ਜ਼ਿਆਦਾ ਤਜਰਬਾ ਦਿਖਾ ਰਿਹਾ ਹੈ ਪ੍ਰੈਕਟੀਕਲੀ, ਤਾਂ ਫਿਰ ਕੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਿਆਸਤ ਦੇ ਵਿੱਚ, ਇਹ ਦਿਖਾਈ ਦੇ ਦੇਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਪ੍ਰੋਫੈਸਰ ਸਾਹਿਬ, ਮਤਲਬ ਇਹਦਾ ਸੰਦੇਸ਼ ਤਾਂ ਸਿੱਧਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਸਾਰਾ ਕੁਝ ਮੈਨੇਜ ਕਰਨ 'ਚ ਕਾਮਯਾਬ ਹੋ ਗਏ ਤੇ ਦੂਜੀ ਧਿਰ ਜਿਹੜੀ ਨਵੀਂ ਤੌਰ ਦੇ ਉੱਤੇ ਉੱਭਰ ਵੀ ਆਈ, ਢਾਂਚਾ ਬਣਾਉਂਦੀ ਵੀ ਨਜ਼ਰ ਆ ਗਈ, ਪਰ ਉਹ ਆਪਣੇ ਦਵੰਦ 'ਚ ਫਸੀ ਆ ਅਜੇ ਵੀ। ਸੋ ਉਹਨਾਂ ਦਾ ਦਵੰਦ ਇਹਨਾਂ ਲਈ ਤਾਕਤ ਬਣ ਰਿਹਾ ਤੇ ਇੱਧਰ ਆਹ ਜੀ ਪ੍ਰਕਿਰਿਆ ਪੂਰੀ ਹੋ ਗਈ। ਕੀ ਫਿਰ 2027 ਦੇ ਲਈ ਮਤਲਬ ਜਿਹੜੀ ਧਿਰ ਨਾਲ ਗੱਠਜੋੜ ਦੀ ਪ੍ਰਕਿਰਿਆ ਉਹਨੂੰ ਵੀ ਸੁਨੇਹਾ ਦੇਣ ਲਈ ਹੋ ਜਾਏਗਾ ਕਿ ਦੇਖੋ ਜੀ ਸਾਰਾ ਕੁਝ ਸਮੂਥ ਹੈ ਜੀ, ਹੁਣ ਉਧਰ ਨੂੰ ਵਧੀਆ ਅੱਗੇ?
ਮੈਨੂੰ ਯਾਦ ਆ ਬੜੀ ਚੰਗੀ ਤਰ੍ਹਾਂ ਕਿ ਬਹੁਤ ਸ਼ੁਰੂ ਦੇ ਵਿੱਚ ਇਹ ਗੱਲ ਮੈਂ ਕਹੀ ਸੀਗੀ ਕਿ ਇੱਕ ਐਸਟੈਬਲਿਸ਼ ਸਿਸਟਮ ਹੁੰਦਾ, ਇੱਕ ਪਾਪੂਲਿਸਟ ਹੁੰਦਾ। ਸੁਖਬੀਰ ਸਿੰਘ ਬਾਦਲ ਦਾ ਸਿਸਟਮ ਐਸਟੈਬਲਿਸ਼ ਸਿਸਟਮ ਸੀਗਾ। ਦੂਸਰਾ ਜਿਹੜਾ ਉਹ ਪਾਪੂਲਿਸਟ ਨਹੀਂ ਬਣ ਸਕਿਆ, ਉਹਦੇ ਵਿੱਚ ਬਹੁਤ ਸਾਰੇ ਲੋਕ ਇਸ ਕਰਕੇ ਆਏ ਕਿ ਉਹ ਇਹਨਾਂ ਨਾਲ ਨਾਰਾਜ਼ ਸੀਗੇ।
ਇਹਨਾਂ ਨਾਲ ਨਾਰਾਜ਼ ਇਸ ਕਰਕੇ ਸੀਗੇ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਉਹਨਾਂ ਨੂੰ ਪਾਵਰ 'ਚ ਨਹੀਂ ਰੱਖ ਸਕਦੇ ਸੀਗੇ। ਉਹਨਾਂ 'ਚ ਬਹੁਤ ਸਾਰੇ ਉਹੀ ਲੋਕ ਸੀਗੇ ਜਿਨ੍ਹਾਂ ਨੇ ਜਿਸ ਸਮੇਂ ਅਕਾਲੀ ਦਲ ਦਾ ਡਾਊਨਫਾਲ ਸ਼ੁਰੂ ਹੋਣਾ ਹੋਇਆ, ਉਸ ਸਮੇਂ ਅਕਾਲੀ ਦਲ ਪਾਵਰ ਦੇ ਵਿੱਚ ਸੀ, ਇਹਨਾਂ ਨੇ ਪਾਵਰ ਇੰਜੋਏ ਕੀਤੀ ਹੈ। ਔਰ ਉਸ ਤੋਂ ਬਾਅਦ ਕਿਉਂਕਿ ਠੀਕ ਆ ਚੱਲਦਾ ਹੈ, ਇਹ ਗੱਲ ਇਹਨਾਂ ਠੀਕ ਕਹੀ ਸੀਗੀ ਕਿ ਝੁੰਦਾ ਸਾਹਿਬ ਦੀ ਕਮੇਟੀ ਆਈ ਸੀ, ਬੜਾ ਵਧੀਆ ਅਪਰਚੂਨਿਟੀ ਸੀਗੀ, ਪਰ ਕਿਉਂਕਿ ਉਹ ਪੁਰਾਣੇ ਸਿਆਸਤਦਾਨ ਹੈਗੇ ਆ, ਬਜ਼ੁਰਗਾਂ ਕੋਲ ਬਹੁਤ ਕੁਝ ਸਿੱਖਿਆ ਹੋਊਗਾ, ਉਹਨਾਂ ਨੂੰ ਪਤਾ ਹੁੰਦਾ ਨਾ, ਵਨ ਹੂ ਲਾਫਸ ਲਾਸਟ, ਉਹ ਉਹਨੇ ਸਸਟੇਨ ਕਰਨਾ ਹੁੰਦਾ। ਔਰ ਇਹਨਾਂ ਨੇ ਕੋਸ਼ਿਸ਼ ਕੀਤੀ, ਕੀਤੇ ਲੋਕ ਇਕੱਠੇ ਕੀਤੇ, ਪਰ ਉਹਨੂੰ ਇਕੱਠੇ ਕਰਕੇ ਲੋਕ ਕਿ ਉਹ ਵਾਕਿਆ ਅਕਾਲੀ ਦਲ 'ਚ ਨਵੀਂ ਰੂਹ ਫੂਕਣ ਵਾਸਤੇ ਆਏ ਸੀਗੇ ਜਾਂ ਉਹ ਕਿਤੇ ਕਿਸੇ ਨਾ ਤਰੀਕੇ ਦੇ ਨਾਲ ਆਲਟਰਨੇਟਿਵ ਵੇ ਦੇ ਨਾਲ ਪਾਵਰ ਜਿਹੜਾ ਹੈਗਾ ਤਲਾਸ਼ ਕਰਨ ਦੇ ਵਿੱਚ ਆਏ ਸੀਗੇ। ਉਹਨਾਂ ਦਾ ਏਜੰਡਾ ਕੀ ਸੀਗਾ? ਫਲਿੱਪ ਫਲੌਪ ਕਰਦੇ ਰਹੇ, bjp ਨਾਲ ਜਾਣਾ ਚਾਹੀਦਾ ਹੈ, ਨਹੀਂ, ਮਤਲਬ ਸਾਰਾ ਉਸ ਪਾਸੇ ਆ ਗਏ, ਬਹੁਤੀਆਂ ਉਹਨਾਂ ਗੱਲਾਂ 'ਚ ਹੀ ਉਲਝੇ ਰਹੇ। ਕੋਈ ਦਲ ਬਣਾਉਣਾ ਇੰਨਾ ਸੌਖਾ ਨਹੀਂ ਹੁੰਦਾ, ਬਣਾ ਵੀ ਲਓ, ਉਹਨੂੰ ਸਸਟੇਨ ਕਰਨ ਵਾਸਤੇ ਉਹਦਾ ਏਜੰਡਾ ਕੀ ਹੈਗਾ, ਉਹਨੂੰ ਪਾਪੂਲਿਸਟ ਬਣਾਓ। ਪਾਪੂਲਿਸਟ ਦਾ ਮੇਰਾ ਮਤਲਬ ਹੈ ਤੁਸੀਂ ਲੋਕਾਂ 'ਚ ਮਕਬੂਲ ਹੋ। ਜੇ 15 ਲੱਖ ਮੈਂਬਰ ਆਏ ਆ, ਕੀ ਉਹ ਕਿਤੇ ਆਮ ਅਹਿਸਾਸ ਹੋਇਆ? 15 ਲੱਖ ਬੰਦਾ ਜਾਂ ਮੈਂਬਰ, ਇੱਥੇ ਤਾਂ 1 ਲੱਖ ਵਿਅਕਤੀ ਜਿਹੜਾ ਇਕੱਠਾ ਹੋ ਜਾਵੇ, ਨਿੱਕਾ ਜਿਹਾ ਤਾਂ ਪੰਜਾਬ ਆ, ਇਹ ਤਾਂ ਸਾਰਾ ਪੰਜਾਬ ਉਸ ਸਮੇਂ ਜਿਹੜਾ ਹੈਗਾ ਉਹਦੇ ਬਾਰੇ ਸੋਚਣਾ ਸ਼ੁਰੂ ਕਰ ਦੂਗਾ। ਜਾਂ ਆਪਾਂ ਕਹਿ ਦਈਏ ਕਿ ਜੇ ਗਲਤ ਮੁੱਦਿਆਂ ਤੇ ਪੰਜਾਬ ਚੱਲਦਾ ਤਾਂ ਪੰਜਾਬ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਣਗੇ, ਪਰ ਕਿਤੇ ਵੀ ਵਿਜ਼ੀਬਲ ਨਹੀਂ ਹੋਏ। ਤੋ ਇਸ ਕਰਕੇ ਉਹ ਸਸਟੇਨ ਕਰਨਾ ਬਹੁਤ ਕਾਫੀ ਡਿਫਿਕਲਟ ਹੈ, ਬਹੁਤ ਮੁਸ਼ਕਲ ਆ। ਔਰ ਜੇ ਉਹਨਾਂ ਦੇ ਲੀਡਰਾਂ ਦੀ ਡੈਸਪੀਰੇਸ਼ਨ ਵੱਧਦੀ ਰਹੀ ਤਾਂ ਹੌਲੀ ਹੌਲੀ ਟੁੱਟ ਕੇ ਇੱਧਰ ਆਉਣਗੇ। ਇਹਨਾਂ ਨੂੰ ਵੀ ਕੋਈ ਮੇਰੇ ਖਿਆਲ ਆਬਜੈਕਸ਼ਨ ਨਹੀਂ ਹੋਊਗਾ ਕਿ ਜੇ ਘਰ ਵਾਪਸੀ ਉੱਥੋਂ ਹੋਣੀ ਸ਼ੁਰੂ ਹੋ ਜਾਵੇ। ਅੱਛਾ, ਉਹ ਬਿਲਡਿੰਗ ਅਜੇ ਨਵੀਂ ਬਣ ਰਹੀ ਆ, ਪੂਰੀ ਤਰ੍ਹਾਂ ਉਹਦਾ ਜਿਹੜਾ ਹੈਗਾ ਹੋਈ ਨਹੀਂ ਗਈ, ਲਾਈਨਿੰਗ ਨਹੀਂ ਹੋਈ, ਤੇ ਜੇ ਇੱਕ ਦੋ ਚੰਗੀਆਂ ਇੱਟਾਂ ਵਿੱਚੋਂ ਖਿਸਕਣੀਆਂ ਸ਼ੁਰੂ ਹੋ ਗਈਆਂ ਰਾਜਨੀਤਿਕ, ਤੇ ਫਿਰ ਉਹਨਾਂ ਲਈ ਸਮੱਸਿਆ ਬਹੁਤ ਵੱਡੀ ਆ ਜਾਊਗੀ। ਦੂਸਰੀ ਗੱਲ ਰਹੀ ਜਿਹੜੀ ਖਾਸ ਕਰਕੇ ਧਰਮ ਰਾਜਨੀਤੀ ਦੀ ਗੱਲ ਆ, ਪੁਰਾਣਾ ਲੈ ਕੇ ਚੱਲਦੇ ਆ। 100 ਸਾਲ ਵਾਲਾ, 200 ਸਾਲ ਵਾਲਾ, 500 ਸਾਲ ਵਾਲਾ, 50 ਸਾਲ ਵਾਲਾ ਜਿਹੜਾ ਇਹ ਜਿਹੜਾ ਫਾਰਮੂਲਾ, ਇਹ ਕੰਮ ਨਹੀਂ ਕਰਦਾ। ਸਮਾਜ ਬਦਲ ਰਿਹਾ ਹੈ, ਆਰਥਿਕਤਾ ਬਦਲ ਰਹੀ ਹੈ, ਰਾਜਨੀਤੀ ਬਦਲ ਰਹੀ ਹੈ, ਲੋਕਾਂ ਦੇ ਵਿਚਾਰ ਬਦਲ ਰਹੇ ਹੈ, ਜ਼ਿਆਦਾ ਆਟੋਨੋਮਸ ਹੋ ਰਹੇ ਹੈ। ਦੁਨੀਆ ਦੇ ਦੇਸ਼ਾਂ 'ਚ ਤੁਸੀਂ ਦੇਖੋ ਕਿ ਹੌਲੀ ਹੌਲੀ ਕਿਸ ਤਰੀਕੇ ਦੇ ਨਾਲ ਜਦੋਂ ਇਨਲਾਈਟਨ ਹੁੰਦੇ, ਜੋ ਪੋਲੀਟੀਕਲ ਆਟੋਨੋਮਸ ਹੁੰਦੇ ਹੋ, ਹਰ ਵਿਅਕਤੀ ਕਹਿੰਦਾ ਕਿ ਇਹ ਮੇਰੀ ਧਰਮ ਦੀ ਸੀਮਾ ਹੈਗੀ, ਇਹ ਮੇਰੀ ਰਾਜਨੀਤੀ ਸੀਮਾ। ਹਾਂ ਠੀਕ ਆ, ਧਰਮ ਦੇ ਵਿੱਚ ਕੋਈ ਚੰਗੇ ਹੈਗੀਆਂ ਚੀਜ਼ਾਂ ਜਿਹਦੀ ਵਜ੍ਹਾ ਕਰਕੇ ਮੇਰਾ ਕਰੈਕਟ ਮੋਰਲ ਜਿਹੜਾ ਉਹ ਮੈਨੂੰ ਉਤੋਂ ਗਾਈਡੈਂਸ ਮਿਲਦੀ ਆ, ਪਰ ਧਰਮ ਦੇ ਨਾਂ ਤੇ ਤਾਂ ਅੱਜ ਕੱਲ੍ਹ ਬਹੁਤ ਉਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਵੀ ਜਿਹੜੇ ਲੋਕੀ ਕੰਨਾਂ ਨੂੰ ਹੱਥ ਲਾਉਣ ਡਏ ਆ ਧਰਮ ਦੇ ਨਾਂ ਦੇ ਉੱਤੇ, ਚਾਹੇ ਉਹ ਨੈਸ਼ਨਲ ਲੈਵਲ ਦੇ ਉੱਤੇ ਹੈ, ਚਾਹੇ ਇਸ ਲੈਵਲ ਦੇ ਉੱਤੇ, ਜਿੱਥੇ ਲੌਜਿਕ ਨਹੀਂ ਰਹਿੰਦਾ, ਜਿੱਥੇ ਅਗਲੇ ਨੂੰ ਗੱਲ ਕਰਨ ਨਹੀਂ ਦਿੱਤੀ ਜਾਂਦੀ।
ਜਾਂ ਆਪਣਾ ਤੁਸੀਂ ਉੱਤੇ ਇੰਪੋਜ਼ ਕਰਦੇ ਜੋ। 21ਵੀਂ ਸਦੀ ਦੀ ਪਹਿਲੀ ਆਪਾਂ ਜਿਹੜੀ ਚੌਥਾਈ ਖਤਮ ਹੋਣ ਵਾਲੀ ਆ, ਕਿਹੜਾ ਵਿਅਕਤੀ ਆ ਜਿਹੜਾ ਆਪਣੇ ਵਿਚਾਰ ਦੂਸਰੇ ਤੇ ਇੰਪੋਜ਼ ਕਰ ਸਕਦਾ, ਕਿੰਨਾ ਕੁ ਚਿਰ ਧੱਕੇ ਨਾਲ ਕਰ ਸਕਦਾ? ਇਹ ਤਾਂ ਕੰਸੈਂਸਸ ਆ ਨਾ, ਵਿਲ ਹੈ। ਮੈਨੂੰ ਲੱਗਦਾ ਕਿ ਕੋਈ ਵੀ ਅਕਾਲੀ ਦਲ ਦਾ ਡਿਕਲਾਈਨ ਇਸੇ ਕਰਕੇ ਹੋਇਆ ਸੀ ਵੀ ਉਹ ਵਿਲ ਦੇ ਉੱਤੇ ਨਹੀਂ ਸੀ, ਉਹ ਪਾਵਰ ਆ ਗਈ ਸੀ। ਜਦੋਂ ਇਹ ਖਾਸ ਕਰਕੇ ਨਵੇਂ ਅਕਾਲੀ ਦਲ ਬਣੇ ਆ, ਕੋਈ ਮਾਝੇ ਦਾ ਜਰਨੈਲ ਸੀਗਾ, ਕੋਈ ਦੁਆਬ ਕਿਤੇ ਤੋਂ ਕਿਤੇ ਜਰਨੈਲ ਬਣ ਗਏ, ਉਹਨਾਂ ਨੇ ਕੀ ਕੀਤਾ ਉਹਦੇ ਵਿੱਚੋਂ ਵਿਲ ਨੂੰ ਖਤਮ ਕਰਕੇ ਪਾਵਰ ਨੂੰ ਇੰਪੋਜ਼ ਕੀਤਾ, ਇਹ ਹਾਲ ਹੋਇਆ। ਔਰ ਇਹ ਗੱਲ ਦੂਸਰਾ ਪਾਸਾ ਹੈਗਾ ਕਿ ਉਹਨਾਂ ਕੋਲ ਰਿਸੋਰਸਸ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਜ਼ੀਬਲ ਜਿਹੜਾ ਪਾਵਰ ਸਟਰਕਚਰ ਹੈ। ਤੁਸੀਂ ਦੇਖੋ ਜਿਹੜੀ ਹੁਣ ਮਦਦ ਹੋ ਰਹੀ ਆ, ਉਹ ਆਪਣੇ ਰਿਸੋਰਸਸ ਨਾਲ ਵਿਜ਼ੀਬਲ ਤਾਂ ਉਹੀ ਹੈਗੇ ਨਾ ਉਸ ਤਰੀਕੇ ਦੇ ਨਾਲ ਕਰਕੇ। ਉਹ ਇਸੇ ਤਰੀਕੇ ਦੇ ਨਾਲ ਕੋਈ ਹੋਰ ਇੰਸਟਰੂਮੈਂਟ ਵੀ ਹੈਗੇ ਆ ਪੁਰਾਣਾ, ਉਹ ਸਭ ਕੁਝ ਹੈਗਾ। ਔਰ ਇਸ ਕਰਕੇ ਉਹਨੂੰ ਚੈਲੰਜ ਦੇਣ ਵਾਸਤੇ ਤਾਂ ਉਹਨੂੰ ਬਹੁਤ ਪਾਪੂਲਿਸਟ ਬਣਾਉਣਾ ਚਾਹੀਦਾ ਸੀਗਾ, ਪਿੰਡਾਂ 'ਚ ਜਾਣਾ ਚਾਹੀਦਾ ਸੀਗਾ, ਰਾਇਆਮਾ ਤਿਆਰ ਕਰਨੀ ਚਾਹੀਦੀ ਸੀ, ਛੋਟੇ ਛੋਟੇ ਉੱਥੇ ਗੱਲਾਂ ਕਰਨੀਆਂ ਚਾਹੀਦੀਆਂ ਸੀ। ਠੀਕ ਆ, ਅਕਾਲੀ ਦਲ ਇਸ ਪਰਿਵਾਰ ਦੇ ਖਿਲਾਫ, ਬਾਦਲ ਦੇ ਖਿਲਾਫ ਬਹੁਤ ਵੱਡਾ ਗੁੱਸਾ ਲੋਕਾਂ ਦੇ ਵਿੱਚ ਸੀ, ਪਰ ਗੁੱਸਾ ਕਿੰਨਾ ਕੁ ਲੰਮਾ ਸਮਾਂ ਰਹੂਗਾ? ਉਹ ਗੁੱਸਾ ਓਨਾ ਚਿਰ ਰਹਿ ਸਕਦਾ ਜੇ ਦੂਸਰੀਆਂ ਧਿਰਾਂ ਬਹੁਤ ਚੰਗੀਆਂ ਹੋਣ ਤਾਂ, ਜਾਂ ਦੂਸਰੀਆਂ ਧਿਰਾਂ ਜਿਹੜੀਆਂ ਹੈਗੀਆਂ ਉਹ ਤੋਂ ਵੀ ਅਗਲੇ ਪਾਸੇ ਵੱਲ ਜਾ ਰਹੀਆਂ, ਹੌਲੀ ਹੌਲੀ ਨਾਰਮਲਾਈਜ਼ ਹੋ ਰਿਹਾ। ਤੋ ਇਸ ਕਰਕੇ ਜਿਹੜਾ ਇਹ ਹੈਗਾ ਧਰਮ ਦੇ ਲੈਵਲ ਦੇ ਉੱਤੇ ਤੁਸੀਂ ਕਿਸੇ ਨੂੰ ਲੈਜੀਟੀਮੇਸੀ ਇਸ ਕਰਕੇ ਨਹੀਂ ਦਵਾ ਸਕਦੇ ਕਿ ਕਿਸੇ ਨੂੰ ਤੁਸੀਂ ਕੋਈ ਪਦਵੀ ਦੇ ਦਿੱਤੀ ਆ। ਧਰਮ ਦੀ ਲੈਜੀਟੀਮੇਸੀ ਜਿਹੜੀ ਹੁੰਦੀ ਉਹ ਲੋਕਾਂ ਦੇ ਮਨਾਂ ਦੇ ਵਿੱਚ ਹੁੰਦੀ ਆ। ਆਪਾਂ ਮੋਟੇ ਤੌਰ ਤੇ ਕਹਿ ਦਈਏ, ਆਪਾਂ ਆਮ ਤੌਰ ਤੇ ਉੱਥੋਂ ਆਇਆ ਆਰਡਰ ਕਹਿੰਦੇ ਸਭ ਤੋਂ ਸੁਪਰੀਮ ਆ, ਪਰ ਉਸ ਆਰਡਰ ਨੂੰ ਲੋਕੀ ਅਵੋਇਡ ਵੀ ਕਰ ਜਾਂਦੇ ਆ, ਉਸ ਆਰਡਰ ਨੂੰ ਡਿਸਓਬੇ ਵੀ ਕਰ ਜਾਂਦੇ ਆ, ਤਾਂ ਵੀ ਸਰਵਾਈਵ ਕਰਦੇ ਆ। ਇਹਦਾ ਮਤਲਬ ਜਿਹੜਾ ਸਟੇਟ ਦਾ ਆਰਡਰ ਹੈਗਾ, ਜਿਹੜਾ ਪੋਲੀਟੀਕਲ ਸਿਸਟਮ ਦਾ ਆਰਡਰ ਹੈਗਾ, ਉਹਦੀ ਆਪਣੀ ਸਪੇਸ ਹੈਗੀ ਹੈ, ਜਿਹਤੋਂ ਬਿਨਾਂ ਨਹੀਂ ਤੁਸੀਂ ਸਰਵਾਈਵ ਕਰ ਸਕਦੇ, ਉਹ ਪਾਵਰ ਤੋਂ ਬਿਨਾਂ। ਤਾਂ ਇਸ ਕਰਕੇ ਇਹ ਬਹੁਤ ਜ਼ਰੂਰੀ ਆ ਕਿ ਤੁਸੀਂ ਇੱਕ ਕਲੀਅਰ ਏਜੰਡਾ ਲੈ ਕੇ ਆਓ ਔਰ ਜਿਹੜਾ ਤੁਹਾਡਾ ਪ੍ਰੋਗਰਾਮ ਹੈਗਾ ਸਿਰਫ ਕਾਗਜ਼ਾਂ 'ਚ ਨਹੀਂ, ਟਵਿੱਟਰਾਂ ਤੇ ਨਹੀਂ। ਹੁਣ ਤਾਂ ਇਹ ਹੈਗਾ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਵੱਡਾ ਇੱਕ ਪਾਪੂਲਿਸਟ ਜਿਹੜਾ ਹੈਗਾ ਏਜੰਡੇ ਦੀ ਲੋੜ ਹੈ। ਪਾਪੂਲਿਸਟ ਪ੍ਰੈਗਮੈਟਿਕ ਤੌਰ ਦੇ ਉੱਤੇ ਜੇ ਲੋਕ ਇਨਵੋਲਵਡ ਹੋਣ, ਤੁਸੀਂ ਲੋਕਾਂ ਨੂੰ ਪੁੱਛ ਲਓ, ਬਹੁਤ ਸਿੱਧਾ ਕੰਮ ਸੀ। 15 ਲੱਖ ਲੋਕਾਂ ਕੋਲ ਰਾਏ ਆਮਾ ਲੈ ਸਕਦੇ ਸੀਗੇ ਜਾਂ ਲਓ ਤੁਸੀਂ ਭਈ ਕਿੱਦਾਂ ਇਹਨੂੰ ਰਿਵਾਈਵ ਕਰ ਸਕਦੇ ਹੋ। ਸਭ ਨੂੰ ਪਤਾ ਸਮੱਸਿਆ ਕੀ ਆ, ਅਗਲਾ ਹੱਲ ਹੈਗਾ ਤੁਸੀਂ ਦੱਸੋ ਰਿਵਾਈਵ ਕਿੱਦਾਂ ਕਰ ਸਕਦਾ।
ਬਿਲਕੁਲ
ਕੋਈ ਸਧਾਰਨ ਬੰਦਾ ਪਿੰਡ ਦੇ ਵਿੱਚ ਬੈਠਾ, ਬਾਰਡਰ ਦੇ ਉੱਤੇ ਬੈਠਾ ਤੁਹਾਨੂੰ ਦੱਸ ਦਊਗਾ ਵੀ ਜੇ ਅਕਾਲੀ ਦਲ ਨੇ ਰਿਵਾਈਵ ਕਰਨਾ ਤੇ ਆਹ ਤਰੀਕਾ ਹੈਗਾ ਤੁਸੀਂ ਫੋਲੋ ਕਰ ਲਓ, ਉਹਨਾਂ ਨੂੰ ਇਨਵੋਲਵ ਕਰੋ।
ਜੀ,
ਪਰ ਹੋ ਕੀ ਰਿਹਾ ਵਾ, ਪਾਵਰ ਕਿਤੇ ਆ, ਲੋਕ ਕਿਤੇ ਆ। ਉਹ ਜਿੱਦਾਂ ਇੱਕ ਸਾਡੇ ਮਾਝੇ ਸੀਗਾ ਕਿੱਦਾਂ ਵੀ ਸਿੰਘਾਂ ਨੂੰ ਹੱਥ ਪੈ ਲੈਂਦੇ, 27 ਨੂੰ ਉਡੀਕਣ ਡਏ ਆ ਵੀ 27 ਨੂੰ ਜਾ ਕੇ ਤੁਸੀਂ ਕਿਹੜਾ ਇੱਥੇ ਮੈਨੂੰ ਨੀ ਲੱਗਦਾ ਵੀ ਕੀ ਤੁਸੀਂ ਨਵੇਂ ਤਾਜ ਮਹਿਲ ਲੋਕਾਂ ਲਈ ਬਣਾ ਦੇਣੇ ਆ, ਜਾਂ 27 ਦੇ ਏਜੰਡੇ ਦੇ ਨਾਲ ਕੀ ਲੋਕਾਂ ਦੀ ਕੋਈ ਐਸਪੀਰੇਸ਼ਨ ਵਧੂਗੀ। 27 ਦੇ ਵਿੱਚ ਫਰਸਟ੍ਰੇਟ ਹੀ ਹੋਵਾਂਗੇ ਨਾ। ਮੈਨੂੰ ਤਾਂ ਲੱਗਦਾ ਵੀ ਅਗਲੀ ਜਿਹੜੀ 27 ਸਾਡੇ ਲਈ ਹੋਊਗੀ ਉਹ ਬਹੁਤ ਫਰਸਟ੍ਰੇਟਿੰਗ ਹੋਊਗੀ।
ਉਹ ਬਹੁਤ ਸਾਡੇ ਲਈ ਚਿੰਤਾ ਦਾ ਵਿਸ਼ਾ ਹੋਣਾ ਚਾਹੀਦਾ ਵੀ 27 27 ਤਾਂ ਕਹਿੰਦੇ ਆ, ਪਰ 27 ਚ ਹੈ ਕੀ ਆ?
ਕਰਨਾ ਕੀ ਆ, ਸਵਾਲ ਤਾਂ ਬਿਲਕੁਲ ਇਹ ਬਹੁਤ ਵੱਡਾ ਸਵਾਲ ਹੈ ਕਿ 27 ਨੂੰ ਰਾਜਨੀਤਿਕ ਧਿਰਾਂ ਪੰਜਾਬ ਦੇ ਵੋਟਰਾਂ ਲੋਕਾਂ ਨਾਲੋਂ ਵੀ ਵੱਧ ਕਾਹਲੀ ਨਾਲ ਇੰਤਜ਼ਾਰ ਕਰ ਰਹੀ, ਪਰ ਏਜੰਡਾ ਕਿਸੇ ਕੋਲ ਨਹੀਂ ਹੈਗਾ। ਕਿਸੇ ਦਿਨ ਇਹਦੇ ਤੇ ਵਿਸਥਾਰਤ ਚਰਚਾ ਫਿਰ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ ਦੋਵੇਂ ਮਹਿਮਾਨਾਂ ਦਾ ਇਸ ਗੰਭੀਰ ਮੰਥਨ ਦੇ ਲਈ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਸ।